ਇਹ ਇੱਥੋਂ ਦੇ ਪ੍ਰਸ਼ਾਸਨ ਦਾ ਇੱਕ ਚੈਲੰਜ ਹੈ, ਇਸ ਪ੍ਰਸ਼ਾਸਨ ਦੀ ਇੱਕ ਚੁਣੌਤੀ ਆ ਕਿ ਤੁਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮਨਵਾਉਣ ਦੇ ਲਈ ਜਦੋਂ ਹਾਕਮ ਵੋਟਾਂ ਦੀ ਫਸਲ ਮੁੰਨਣ ਵਾਸਤੇ ਬਰਨਾਲੇ ਦੇ ਵਿੱਚ ਹਰਲ ਹਰਲ ਕਰਦੇ ਫਿਰਦੇ ਆ, ਤਾਂ ਲੋਕਾਂ ਦੀਆਂ ਮੰਗਾਂ ਤੁਸੀਂ ਕਿਉਂ ਜਤਾਉਣੇ ਹੋ? ਅਧਿਆਪਕਾਂ ਨੂੰ ਸੜਕਾਂ ਤੇ ਕਿਉਂ ਰੋਲਿਆ ਜਾ ਰਿਹਾ? ਬੇਰੁਜ਼ਗਾਰ ਅਧਿਆਪਕ ਅੱਜ ਜਿਹੜੇ ਡਾਕਟਰੇਟ ਕਰ ਚੁੱਕੇ ਆ, ਜਿਨ੍ਹਾਂ ਨੇ ਯੂਨੀਵਰਸਿਟੀਆਂ ਤੱਕ ਦੀ ਪੜ੍ਹਾਈ ਕੀਤੀ ਆ, ਉਹ ਕਿਉਂ ਰੁਜ਼ਗਾਰ ਦੀ ਮੰਗ ਕਰਦੇ ਆ? ਹਾਕਮਾਂ ਨੂੰ ਇਹ ਗੱਲ ਕਦੇ ਭਾਉਂਦੀ ਨਹੀਂ। ਉਹ ਤਬਕੇ ਦੀ ਮੰਗ ਅਧਿਆਪਕਾਂ ਦੀ ਹੋਵੇ, ਉਹ ਤਬਕੇ ਦੀ ਮੰਗ ਕਿਸਾਨਾਂ ਦੀ ਹੋਵੇ, ਉਹ ਤਬਕੇ ਦੀ ਮੰਗ ਮਜ਼ਦੂਰਾਂ ਦੀ ਹੋਵੇ। ਜਿਸ ਦਿਨ ਦਾ ਚੋਣਾਂ ਦਾ ਐਲਾਨ ਹੋਇਆ, ਬਰਨਾਲੇ ਦੀ ਧਰਤੀ ਦੇ ਉੱਤੇ, ਗਿੱਦੜਬਾਹਾ ਦੀ ਧਰਤੀ ਦੇ ਉੱਤੇ, ਚੱਬੇਵਾਲ ਦੀ ਧਰਤੀ ਦੇ ਉੱਤੇ, ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਸੰਘਰਸ਼ੀਲ ਤਬਕੇ ਆਪਦੀ ਰੌਲੀ ਆਵਾਜ਼ ਬੁਲੰਦ ਕਰ ਰਹੇ ਆ ਤੇ ਹਾਕਮਾਂ ਨੂੰ ਇਹ ਚਿਤਾ ਰਹੇ ਆ ਕਿ ਜਦੋਂ ਤੁਸੀਂ ਲੋਕਾਂ ਦੇ ਦਰ ਨੀਵੇਂ ਕੀਤੇ ਹੋਏ ਆ, ਤੁਸੀਂ ਵੋਟਾਂ ਦੀ ਫਸਲ ਮੁੰਨਣ ਵਾਸਤੇ ਤਿਆਰ ਹੋਏ ਫਿਰਦੇ ਹੋ ਤੇ ਲੋਕਾਂ ਦੇ ਮਸਲੇ ਤੁਸੀਂ ਦਰਕਿਨਾਰ ਕੀਤੇ ਹੋਏ ਆ, ਕਿ ਢਾਈ ਸਾਲ ਦਾ ਸਮਾਂ ਕੋਈ ਥੋੜਾ ਨਹੀਂ ਹੁੰਦਾ ਕਿ ਜਿਸ ਸਮੇਂ ਦੇ ਵਿੱਚ ਤੁਸੀਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸਨ, ਉਹੀ ਵਾਅਦੇ ਬੇਰੁਜ਼ਗਾਰਾਂ ਨਾਲ ਕੀਤੇ ਆ, ਉਹੀ ਵਾਅਦੇ ਮੁਲਾਜ਼ਮਾਂ ਦੇ ਨਾਲ ਕੀਤੇ ਆ। ਤੇ ਤੁਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮਨਵਾਉਣ ਦੇ ਲਈ ਅੱਜ ਜਦੋਂ ਇਸ ਧਰਤੀ ਤੇ, ਜਿਹਨੂੰ ਸੰਗਰਾਮਾਂ ਦੀ ਧਰਤੀ ਕਿਹਾ ਜਾਂਦਾ ਹੈ, ਜਿਹਨੂੰ ਪਾਸ਼ ਨੇ ਆਪਦੀ ਕਵਿਤਾ ਦੇ ਵਿੱਚ ਹਰੇ ਘਾਹ ਦਾ ਜੰਗਲ ਕਿਹਾ ਸੀ, ਇਸ ਜੰਗਲ ਨੇ ਅਨੇਕਾਂ ਚੁਣੌਤੀਆਂ ਕਬੂਲ ਕੀਤੀਆਂ ਨੇ। ਜਿਸ ਦਰ ਦੇ ਉੱਤੇ, ਮੀਤ ਹੇਅਰ ਦੇ ਦਰ ਦੇ ਉੱਤੇ ਤੁਸੀਂ ਪੁੱਜੇ ਹੋ, ਇਸ ਦਰ ਦਾ ਜਦੋਂ ਕੁਝ ਸਮੇਂ ਲਈ ਸਿੱਖਿਆ ਮੰਤਰੀ ਬਣਿਆ, ਤਾਂ ਸਿੱਖਿਆ ਮੰਤਰੀ ਬਣਨ ਦੇ ਦੌਰਾਨ ਇਹ ਜਿਹੜਾ ਚੌਂਕ ਸੀ ਬਰਨਾਲੇ ਦਾ, ਕਚਹਿਰੀ ਚੌਂਕ ਆ, ਜਿਵੇਂ ਚੰਡੀਗੜ੍ਹ ਦਾ ਮਟਕਾ ਚੌਂਕ ਸੰਘਰਸ਼ਾਂ ਦਾ ਪੜਾਅ ਬਣ ਗਿਆ ਸੀ, ਸੰਘਰਸ਼ਾਂ ਦੀ ਇੱਕ ਰਾਜਧਾਨੀ ਬਣ ਗਈ ਸੀ, ਤਾਂ ਬਰਨਾਲੇ ਦਾ ਕਚਹਿਰੀ ਚੌਂਕ ਵੀ ਜਿੱਦਣ ਦੇ ਚੋਣਾਂ ਦਾ ਐਲਾਨ ਹੋਇਆ, ਇਹ ਕਿੰਨੇ ਕਚਹਿਰੀ ਚੌਂਕ ਤੇ ਮਟਕਾ ਚੌਂਕ ਦਾ ਰੂਪ ਧਾਰਨ ਕਰ ਚੁੱਕਿਆ। ਕੋਈ ਦਿਨ ਨਹੀਂ ਹੁੰਦਾ ਕਿ ਜਿਸ ਦਿਨ ਕੋਈ ਸੰਘਰਸ਼ੀਲ ਤਬਕਾ ਇਸ ਥਾਂ ਦੇ ਉੱਤੇ ਆਪਣੀ ਰੋਲੀ ਗੱਜ ਬੁਲੰਦ ਨਾ ਕਰ ਰਿਹਾ ਹੋਵੇ। ਤੇ ਤੁਸੀਂ ਅੱਜ ਜਦੋਂ ਇੱਥੇ ਪੁੱਜੇ ਹੋ, ਤੁਸੀਂ ਆਪਣੇ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਤੁਸੀਂ ਪੁੱਜੇ ਹੋ, ਪਰ ਇੱਕ ਗੱਲ ਸਰਕਾਰ ਦੇ ਖਾਸੇ ਨੂੰ ਸਮਝ ਕੇ ਚੱਲਿਓ। ਨਿਰਮਲ ਤਾਂ ਇਹ ਕਹਿ ਰਹੇ ਸੀ ਕਿ ਸਾਡੀ ਜ਼ੋਨ ਕਮੇਟੀ ਦੇਖੋ ਜਿਹੜਾ ਸਮਾਂ ਦਿੱਤਾ ਜਾਂਦਾ ਹੈ, ਪਰ ਸਮਾਂ ਦੇ ਕੇ ਵੀ ਕੀ ਇਹ ਹਾਕਮ ਮੀਟਿੰਗਾਂ ਕਰਦੇ ਆ? ਮੈਂ ਸਮਝਦਾ ਕਿ ਇਹ ਗੱਲ ਪਿਛਲੇ ਦਿਨ ਸਾਫ਼ ਹੋ ਗਈ ਹੈ। ਇੱਥੋਂ ਦੇ ਹਾਕਮ ਹੰਕਾਰੇ ਹੋਏ ਆ। ਜਿਹੜੇ ਹਾਕਮ ਕਹਿੰਦੇ ਸੀ ਅਸੀਂ ਆਮ ਲੋਕਾਂ ਦੇ ਆ, ਅਸਲ 'ਚ ਇਹਨਾਂ ਦਾ ਕਿਰਦਾਰ ਕੋਈ ਪਹਿਲੀਆਂ ਹਕੂਮਤਾਂ ਦੇ ਨਾਲੋਂ ਵੱਖਰਾ ਨਹੀਂ ਹੈ, ਉਹਨਾਂ ਹਕੂਮਤਾਂ ਦੇ ਨਾਲੋਂ ਦੋ ਕਦਮ ਅੱਗੇ ਹੈ। ਇਹਨਾਂ ਨੂੰ ਹਾਲ ਦੀ ਘੜੀ ਏਦਾਂ ਜਾਪਦਾ ਹੈ ਕਿ ਜਿਹੜੇ ਕੀ ਕਰ ਲੈਣਗੇ ਸਾਡਾ, ਇਹ ਆਪਾਂ ਇਕੱਲੇ ਇਹਨਾਂ ਦੀ ਵੋਟਾਂ ਦੇ ਵਿੱਚ ਨਹੀਂ, ਅਸਲ 'ਚ ਲੋਕਾਂ ਦੇ ਅੰਦਰ ਜਿਹੜੇ ਬਰਨਾਲੇ ਸ਼ਹਿਰ ਦੇ ਲੋਕ ਆ, ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਇਹਨਾਂ ਹਾਕਮਾਂ ਨੂੰ ਰਾਜ ਗੱਦੀ ਤੇ ਬਿਠਾਉਣਾ ਹੈ, ਤੇ ਜਿਹੜੀ ਇਹ ਆਸ ਕਰੀ ਬੈਠੇ ਆ ਕਿ ਹੁਣ ਫਿਰ ਬਾਨਵੇਂ ਦੇ ਵਿੱਚ ਸਾਡੀ ਗਿਣਤੀ ਦੇ ਵਿੱਚ ਫੇਰ ਵਾਧਾ ਹੋਣਾ ਹੈ, ਤੇ ਲੋਕਾਂ ਨੂੰ ਅਸੀਂ ਇਹਨਾਂ ਦਾ ਕਿਰਦਾਰ ਦੱਸਣ ਵਾਸਤੇ ਆਉਂਦੇ ਆ, ਇਹਨਾਂ ਦਾ ਪਰਦਾ ਚਾਕ ਕਰਨ ਵਾਸਤੇ ਆਉਂਦੇ ਆ ਕਿ ਜਿਹੜੇ ਤਬਕੇ ਲੜਦੇ ਆ, ਕਿਸਾਨ ਮੰਡੀਆਂ 'ਚ ਬੈਠੇ ਆ, ਝੋਨਾ ਵਿਕਦਾ ਕੋਈ ਨਹੀਂ ਹੈ, ਅੱਜ ਡੀਏਪੀ ਮਿਲਦਾ ਕੋਈ ਨਹੀਂ ਹੈ, ਝਾੜ ਘਟ ਗਿਆ, ਉਹ ਚਾਰ ਕੁਇੰਟਲ ਤੋਂ ਲੈ ਕੇ ਛੇ ਕੁਇੰਟਲ ਤੱਕ ਹਰ ਕਿਸਾਨ ਦਸ ਤੋਂ ਵੀਹ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਘਾਟੇ ਦੇ ਵਿੱਚ ਗਿਆ। ਅੱਜ ਉਹਨਾਂ ਦੀ ਬਾਤ ਪੁੱਛਣ ਵਾਲਾ ਕੋਈ ਨਹੀਂ ਹੈ। ਮੰਡੀਆਂ ਦੇ ਵਿੱਚੋਂ ਇਹਨੂੰ ਬੂਆ ਆਉਂਦੀ ਹੈ ਕਿ ਜਿਹਦੇ ਮੰਡੀਆਂ 'ਚ ਬੈਠਾ ਦਸ ਦਸ ਦਿਨ ਤੋਂ ਰੁਲਦਾ ਕਿਸਾਨ ਹੈ, ਤਾਂ ਸ਼ੈਲਰਾਂ ਵਾਲਿਆਂ ਨੇ ਲੁੱਟ ਮਚਾਈ ਹੋਈ ਹੈ ਕਿ ਸੌ ਗੱਟੇ ਮਗਰ ਛੇ ਗੱਟਾ ਕਹਿੰਦਾ ਸਾਨੂੰ ਦੇ ਦਿਓ। ਜਿਨ੍ਹਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਜਿਨ੍ਹਾਂ ਨੇ ਹੱਡ ਤੁੜਵਾਏ ਹੈ, ਜਿਨ੍ਹਾਂ ਨੇ ਗਰਮੀ ਦੀਆਂ ਰੁੱਤਾਂ ਖੇਤਾਂ ਦੇ ਵਿੱਚ ਝਾਕੀਆਂ ਨੇ, ਜਿਨ੍ਹਾਂ ਨੇ ਆਪਣੇ ਪਿੰਡੇ ਉੱਥੇ ਸੇਕੇ ਹੈ, ਅੱਜ ਜਿਹੜੇ ਸ਼ੈਲਰਾਂ ਵਾਲੇ ਲੁੱਟ ਕਰ ਰਹੇ ਆ, ਉਹ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਗੈਰ ਨਹੀਂ ਹੁੰਦਾ, ਉਹ ਸਰਕਾਰਾਂ ਦੀ ਮਿਲੀ ਭੁਗਤ ਤੋਂ ਬਗੈਰ ਨਹੀਂ ਹੁੰਦਾ। ਸਰਕਾਰ ਦੀ ਨੀਤੀ ਹੈ ਕਿ ਜਿੱਥੇ ਵਿੱਦਿਆ ਦਾ ਨਿੱਜੀਕਰਨ ਕਰਨਾ ਹੈ, ਸਿਹਤ ਦਾ ਨਿੱਜੀਕਰਨ ਕਰਨਾ ਹੈ, ਉੱਥੇ ਕਿਸਾਨਾਂ ਦੇ ਅੰਦਰ ਉਹ ਡਰ ਕਾਹਦਾ ਸਤਾਉਂਦਾ ਹੈ ਕਿ ਜਿਵੇਂ ਦੋ ਹਜ਼ਾਰ ਵੀਹ ਦੇ ਅੰਦਰ ਕਿਸਾਨਾਂ ਨੇ ਰਲ ਕੇ ਤਿੰਨ ਕਾਨੂੰਨਾਂ ਨੂੰ ਪਿੱਛੇ ਮੋੜਿਆ ਸੀ, ਅੱਜ ਫੇਰ ਉਹ ਚਾਹੁੰਦੇ ਆ ਕਿ ਪੰਜਾਬ ਦਾ ਕਿਸਾਨ ਉਹਨਾਂ ਦੀ ਅੱਖ 'ਚ ਰੋੜ ਵਾਂਗ ਕਿਉਂ ਅੜਕਦਾ ਹੈ ਕਿ ਅੱਜ ਪੰਜਾਬ ਦੇ ਕਿਸਾਨ ਫਿਰ ਦਿੱਲੀ ਵੱਲ ਨਾ ਚਲੇ ਜਾਣ। ਹਾਕਮ ਟੇਢੇ ਢੰਗ ਦੇ ਨਾਲ ਜਦੋਂ ਮੰਡੀ ਸਿਸਟਮ ਖਤਮ ਕਰਨਾ ਚਾਹੁੰਦੇ ਆ, ਮੰਡੀ ਸਿਸਟਮ ਖਤਮ ਹੋ ਗਿਆ, ਕਿਸਾਨ ਦੀ ਫਸਲ ਮੰਡੀਆਂ ਤੋਂ ਰੋਲਣ ਵਾਸਤੇ ਮਜਬੂਰ ਹੋ ਜਾਣੀ ਆ। ਸੋ ਤੁਸੀਂ ਅਧਿਆਪਕ ਵੀਰੋ, ਅਧਿਆਪਕ ਭੈਣੋ, ਜਦੋਂ ਤੁਸੀਂ ਅੱਜ ਇੱਥੇ ਆਏ ਹੋ, ਇਨਕਲਾਬੀ ਕੇਂਦਰ ਪੰਜਾਬ ਤੁਹਾਡੇ ਇਸ ਸੰਗਰਾਮ ਨੂੰ ਜਿੱਥੇ ਸਲਾਮ ਆਖਦਾ ਹੈ, ਉੱਥੇ ਨਾਲ ਦੀ ਨਾਲ ਇਹ ਅਹਿਦ ਵੀ ਹੈ, ਇਹ ਪ੍ਰਸ਼ਾਸਨ ਨੂੰ ਸਾਡਾ ਚੈਲੰਜ ਵੀ ਹੈ ਕਿ ਤੁਸੀਂ ਇਹ ਭੁਲੇਖਾ ਕਰਦੇ ਹੋ ਕਿ ਬੱਸਾਂ ਦੇ ਅੰਦਰ ਕੈਦ ਰੱਖ ਕੇ ਅਧਿਆਪਕਾਂ ਨੂੰ ਇਹਨਾਂ ਨੂੰ ਡਰਾ ਲਓਗੇ। ਜਦੋਂ ਤੁਸੀਂ ਆਪਦੀ ਗੱਲ ਤੇ ਜਦੋਂ ਆਪਦੀ ਗੱਲ ਤੇ ਆ ਗਏ, ਅਸੀਂ ਬੱਸਾਂ ਤੋਂ ਖਿੱਚ ਕੇ ਲਾਹੁਣਾ ਜਾਣਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਨੇ ਕੋਈ ਜ਼ੁਲਮ ਨਹੀਂ ਕੀਤਾ, ਕਿਉਂਕਿ ਜ਼ੁਲਮ ਕਰਨ ਵਾਲੇ ਗੱਦੀਆਂ ਤੇ ਬਹਿੰਦੇ ਆ, ਇਹ ਤਾਂ ਆਪਣੇ ਰੁਜ਼ਗਾਰ ਦੀ ਮੰਗ ਕਰਦੇ ਆ, ਆਪਣੇ ਹੱਕਾਂ ਦੇ ਹਿੱਤਾਂ ਲਈ ਲੜਦੇ ਆ। ਤੇ ਜੇ ਤੁਸੀਂ ਇਹਨਾਂ ਨੂੰ ਸੋਚਦੇ ਹੋਵੋ ਕਿ ਅਸੀਂ ਗ੍ਰਿਫਤਾਰ ਕਰ ਲਵਾਂਗੇ ਲੰਬੇ ਸਮੇਂ ਦੇ ਲਈ, ਭਾਵੇਂ ਪੁਲਿਸ ਲਾਈਨ 'ਚ ਡੱਕ ਲਓ, ਭਾਵੇਂ ਆ ਬੱਸ ਦੇ ਵਿੱਚ ਡੱਕ ਲਓ, ਤੁਸੀਂ ਬਹੁਤਾ ਸਮਾਂ ਜੇਲ੍ਹ ਦੀਆਂ ਸੀਖਾਂ ਪਿੱਛੇ ਇਹ ਬੱਸਾਂ ਦੇ ਵਿੱਚ ਬੰਦ ਨਹੀਂ ਰੱਖ ਸਕਦੇ। ਤੁਸੀਂ ਆਪਣੀ ਹੋਣੀ ਜੇ ਨਾ ਬਦਲੀ, ਤੁਸੀਂ ਆਪਣਾ ਰਵੱਈਆ ਇਹਨਾਂ ਅਧਿਆਪਕਾਂ ਪ੍ਰਤੀ ਨਾ ਬਦਲਿਆ, ਤਾਂ ਬਰਨਾਲੇ ਦੀ ਧਰਤੀ ਨੇ ਐਸੇ ਦੀ ਜਦੋਂ ਆਪਾਂ ਇੱਥੇ ਇਕੱਠੇ ਹੋਏ ਸੀ, ਜਦੋਂ ਅਧਿਆਪਕ ਇੱਥੇ ਇਕੱਠੇ ਹੋਏ ਸੀ, ਉਹ ਸਮਾਂ ਵੀ ਸੀ ਕਿ ਜਦੋਂ ਆਪਾਂ ਇਹਨਾਂ ਅਧਿਆਪਕਾਂ ਨੂੰ ਜਦੋਂ ਜੇਲ੍ਹਾਂ 'ਚ ਡੱਕਣ ਦਾ ਭਰਮ ਪਾਲਿਆ ਸੀ, ਗਿਆਰਾਂ ਸੌ ਅਠਵੰਜਾ ਅਧਿਆਪਕਾਂ ਨੂੰ ਰਾਤ ਦੇ ਬਾਰਾਂ ਵਜੇ ਵੀ ਰਿਹਾ ਕਰਾਇਆ ਸੀ, ਜਿੱਥੇ ਸਾਡੀਆਂ ਧੀਆਂ ਨਾਲ ਸੀ। ਇਹ ਅੱਜ ਵੀ ਭਰਮ ਕੱਢ ਰਹੇ ਵਿੱਚ ਦਾ ਪ੍ਰਸ਼ਾਸਨ ਕਿ ਅਸੀਂ ਇਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਕਰਾਂਗੇ। ਸੋ ਬੇਨਤੀ ਇੰਨੀ ਹੈ ਕਿ ਭਰਾਵੋ, ਤੁਸੀਂ ਲੜਾਈ ਜਾਰੀ ਰੱਖਿਓ। ਤੁਸੀਂ ਲੜਾਈ ਕਰ ਲਈ, ਚੋਣਾਂ ਮੁੱਕ ਗਈਆਂ, ਫਿਰ ਅਸੀਂ ਘਰੇ ਬਹਿ ਗਏ, ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ। ਸਾਨੂੰ ਲੜਨਾ ਕਾਹਦੇ ਲਈ ਪੈਣਾ ਹੈ? ਸਮਝਣਾ ਪੈਣਾ ਹੈ ਕਿ ਸਾਡੀਆਂ ਮੰਗਾਂ ਦੀ ਬੁਨਿਆਦ ਇਸ ਲੁਟੇਰੇ ਢਾਂਚੇ ਦੇ ਵਿੱਚ ਪਈ ਹੈ, ਜਿਹੜਾ ਢਾਂਚਾ ਵੱਡੇ ਕਾਰਪੋਰੇਟ ਘਰਾਂ ਦੀ ਸੇਵਾ ਕਰਦਾ ਹੈ, ਉਹਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ। ਤੇ ਆਪਾਂ ਅਸਲ 'ਚ ਆਪਣੀ ਲੜਾਈ ਨੂੰ ਇਸ ਲੁਟੇਰੇ ਪ੍ਰਬੰਧ ਦੇ ਖਿਲਾਫ ਸਿੱਟ ਕਰਨਾ ਹੈ, ਜਿਹੜਾ ਸਾਡੀਆਂ ਸਮੱਸਿਆਵਾਂ ਦੀ ਜੜ ਹੈ। ਅਸੀਂ ਪੱਤੇ ਨਹੀਂ ਝਾੜਨੇ, ਅਸੀਂ ਤਾਂ ਪੋਰੇ ਨੂੰ ਦਾਤੀ ਪਾਉਣੀ ਹੈ, ਪੋਰੇ ਨੂੰ ਆਰਾ ਫੇਰਨਾ ਹੈ। ਉਹ ਢਾਂਚੇ ਦਾ ਫਸਤਾ ਬਣ ਕੇ, ਜਿਹੜਾ ਢਾਂਚਾ ਸਾਡਾ ਨਹੀਂ ਹੈ, ਜਿਹੜੇ ਢਾਂਚੇ ਨੂੰ ਖਤਮ ਕਰਨ ਦੇ ਲਈ ਸ਼ਹੀਦ ਕਰਤਾਰ ਸਿੰਘ ਸਰਾਭਾ ਵਾਲੇ ਅੱਜ ਦੇ ਦਿਨ ਪਹਿਲੇ ਲਾਹੌਰ ਸ਼ਾਸਕੇ ਦੇ ਵਿੱਚ ਉਹਨਾਂ ਸੱਤ ਸ਼ਹੀਦਾਂ ਨੇ ਫਾਂਸੀ ਦਾ ਫੰਦਾ ਚੁੰਮਿਆ ਸੀ, ਤੇ ਅੱਜ ਸਾਡੀ ਲੜਾਈ ਵੀ ਉਸ ਢਾਂਚੇ ਦੇ ਖਿਲਾਫ ਹੈ ਜਿਹੜਾ ਢਾਂਚਾ ਇਹ ਸਾਡੀ ਸਿੱਖਿਆ ਨੂੰ ਨਿੱਜੀਕਰਨ ਕਰਦਾ ਹੈ, ਸਿਹਤ ਦਾ ਨਿੱਜੀਕਰਨ ਕਰਦਾ ਹੈ, ਸਾਡੇ ਕੋਲ ਸਾਡੇ ਹੱਕ ਖੋਹੰਦਾ ਹੈ। ਸੋ ਲੜਾਈ ਨੂੰ ਜਾਰੀ ਰੱਖਿਓ। ਇਨਕਲਾਬੀ ਗਜ਼ਟ ਪੰਜਾਬ ਤੁਹਾਡੇ ਹੱਕੀ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦਾ ਹੈ, ਤੁਹਾਡਾ ਐਲਾਨ ਕਰਦਾ ਹੈ। ਜੈ ਸੰਘਰਸ਼ ਜੇਤੂ ਦੇ ਲੋਕਾਂ ਦੀ।